ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ। ਉਹ ਪੰਜ ਮੀਟਰ ਸੂਟ ਲੈ ਜਾਓ ਸੌ ਰੁਪਏ ਚ। ਉਹ ਚਾਹੇ ਇਹਦਾ ਬਣਾ ਲਓ ਸੂਟ, ਚਾਹੇ ਬਣਾ ਲਓ ਪਲਾਜੋ ਸੂਟ, ਚਾਹੇ ਬਣਾ ਲਓ ਨਾਈਟ ਸੂਟ। ਛੇ ਅਪ੍ਰੈਲ ਤੱਕ ਆ ਜਾਓ ਬੁੱਟਰ ਰੋਡ Qadian. ਉਹ Qadian Matu Shree Dastar ਨੇ ਲਾਤੀ ਬਹੁਤ ਵੱਡੀ ਸੇਲ, ਸੌ ਸੌ ਰੁਪਏ ਦੇ ਸੂਟ ਦਵਾਂਗੇ।
ਚੱਕੋ ਪੱਚੀ ਰੁਪਏ ਦਾ ਦੁਪੱਟਾ, ਪੱਚੀ ਰੁਪਏ ਦਾ ਦੁਪੱਟਾ ਕਾਟਨ ਦਾ, ਰੰਗ ਜਿੱਦਾਂ ਦਾ ਮਰਜ਼ੀ ਲੈ ਲਓ। ਓਏ ਸੌ ਦਾ ਸੂਟ, ਪੱਚੀ ਦਾ ਦੁਪੱਟਾ, ਇੱਕ ਸੌ ਪੱਚੀ ਰੁਪਏ ਦਾ ਪੂਰਾ ਸੂਟ ਬਣ ਕੇ ਤਿਆਰ ਹੋ ਗਿਆ।
ਦੇਖੋ ਜੀ, ਇੰਡੀਆ ਦੀ ਸਭ ਤੋਂ ਵੱਡੀ ਸੇਲ, ਐਦੂ ਸਸਤਾ ਹੋਰ ਕੋਈ ਨਹੀਂ ਦੇ ਸਕਦਾ। ਰੈਡੀਮੇਡ ਕੁੜਤੀ ਪੰਜਾਹ ਰੁਪਏ ਦੀ ਕੁੜਤੀ ਲੈ ਜਾਓ, ਸਿਰਫ ਪੰਜਾਹ ਰੁਪਏ ਦੀ ਕੁੜਤੀ, ਪੰਜਾਹ ਰੁਪਏ ਦੀ ਕੁੜਤੀ। ਗੱਲ ਇੱਥੇ ਨਹੀਂ ਮੁੱਕਦੀ। ਆ ਚੱਕੋ ਸੌ ਰੁਪਏ ਦਾ ਰੈਡੀਮੇਡ ਪਲਾਜੋ ਸੂਟ, ਉਹ ਸੌ ਰੁਪਏ ਦਾ ਰੈਡੀਮੇਡ ਪਲਾਜੋ ਸੂਟ। ਬੜੇ ਸੋਹਣੇ ਸੋਹਣੇ ਰੰਗ ਦਵਾਂਗੇ, ਬੜੇ ਸੋਹਣੇ ਸੋਹਣੇ ਡਿਜ਼ਾਈਨ ਦਵਾਂਗੇ। ਸੌ ਰੁਪਏ, ਸੌ ਰੁਪਏ।
ਚੱਕੋ ਚਾਦਰਾਂ, ਢਾਈ ਸੌ ਰੁਪਏ ਦੀ ਚਾਦਰ, ਕਾਟਨ ਦੀ ਡਬਲ ਬੈੱਡ ਦੀ ਚਾਦਰ, ਪਿੱਲੋ ਕਵਰਾਂ ਢਾਈ ਸੌ ਰੁਪਏ ਦੀ, ਰੰਗ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਉਹ ਟਰੱਕ ਭਰ ਭਰ ਕੇ ਲੈ ਜਾਓ। ਢਾਈ ਸੌ ਰੁਪਏ ਦੀ ਕਾਟਨ ਦੀ ਚਾਦਰ ਜਿਹੜੀ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਦੀ ਮਿਲਦੀ ਆ।
ਦੇਖੋ ਜੀ ਕਾਟਨ ਦੇ ਸੂਟ, ਓਏ ਕਾਟਨ ਦੇ ਸੂਟ ਦੁਪੱਟਿਆਂ ਦੇ ਨਾਲ ਕਰਤੇ ਢਾਈ ਢਾਈ ਸੌ ਚ, ਢਾਈ ਸੌ ਰੁਪਏ ਦਾ ਸੂਟ, ਰੰਗ ਬੜੇ ਸੋਹਣੇ ਦਵਾਂਗੇ। ਉਹ ਪੇਂਟ ਵਾਲੇ ਸੂਟ ਪੰਜ ਸੌ ਦੇ ਦੋ, ਪੰਜ ਸੌ ਦੇ ਦੋ, ਇੱਕ ਪਾ ਦੂਜਾ ਧੋ, ਢਾਈ ਸੌ ਰੁਪਏ ਦਾ ਸੂਟ ਦਵਾਂਗੇ, ਢਾਈ ਸੌ ਰੁਪਏ ਦਾ।
ਆ ਚੱਕੋ ਆਲ ਓਵਰ ਪ੍ਰਿੰਟ, ਬਾਜ਼ਾਰਾਂ 'ਚ ਪੰਜ ਪੰਜ ਸੌ ਰੁਪਏ ਦਾ ਮਿਲਦਾ। ਚੱਕੋ ਢਾਈ ਸੌ ਰੁਪਏ ਦਾ ਆਲ ਓਵਰ ਸੂਟ, ਰੰਗ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ।
ਦੇਖੋ ਜੀ, ਕੋਈ ਕਹਿੰਦਾ ਸੱਤ ਸੌ ਰੁਪਏ, ਕੋਈ ਕਹਿੰਦਾ ਅੱਠ ਸੌ ਰੁਪਏ, ਕੋਈ ਕਹਿੰਦਾ ਨੌ ਸੌ ਰੁਪਏ। ਅਸੀਂ ਦਵਾਂਗੇ ਦੁਪੱਟੇ ਨਾਲ, ਬਾਟਮ ਨਾਲ ਸੂਟ ਸਾਢੇ ਤਿੰਨ ਸੌ ਰੁਪਏ ਦਾ, ਮਤਲਬ ਸੱਤ ਸੌ ਦੇ ਦੋ ਸੂਟ ਕਰਤੇ।
ਚੱਕੋ ਕਾਟਨ ਦੇ ਸੂਟ, ਓਏ ਬੁੱਟਾ ਰੋਡ Qadian ਦੇ, ਜਿੱਥੇ ਪੰਜ ਸੌ ਤੋਂ ਘੱਟ ਨਹੀਂ ਮਿਲਦਾ ਸੂਟ, ਦੁਪੱਟਾ ਨਾਲ ਲਾ ਕੇ ਪੰਜ ਸੌ ਦੇ ਦੋ। ਚੱਕੋ ਪੰਜ ਸੌ ਦੇ ਦੋ, ਰੰਗ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਜਿੰਨੇ ਮਰਜ਼ੀ ਮਾਲ ਲੈ ਲਓ।
ਦੇਖੋ ਪੰਜ ਪੰਜ ਸੌ ਚ, ਪੰਜ ਪੰਜ ਸੌ ਚ, ਪੰਜ ਪੰਜ ਸੌ ਚ। ਦੇਖੋ ਗਲੇ ਦੇ ਕਿੰਨਾ ਸੋਹਣਾ ਕੰਮ, ਦੁਪੱਟੇ ਖੁੱਲੇ ਡੁੱਲੇ, ਬਾਜ਼ਾਰ 'ਚ ਬਾਰਾਂ ਬਾਰਾਂ ਸੌ ਚ ਵਿਕਣ ਵਾਲਾ ਕਾਟਨ ਦਾ ਸੂਟ ਕਰਤਾ ਪੰਜ ਪੰਜ ਸੌ ਦੇ ਵਿੱਚ। ਦੇਖੋ ਡਿਜ਼ਾਈਨ ਕਿੰਨੇ ਸੋਹਣੇ ਆ, ਵੱਡੇ ਫਾਇਦੇ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਚਾਹੇ ਕੁੜੀਆਂ ਚਿੜੀਆਂ ਵਾਲੀ ਸੂਟ ਲੈਣੇ ਆ, ਚਾਹੇ ਮਿਡਲ ਏਜ ਲਈ ਲੈਣੇ ਆ।
ਕੱਪੜਾ ਲੈ ਜਾਓ, ਅਗਸਤ ਸਤੰਬਰ 'ਚ ਭਲਾਂ ਦੀ ਵਿਆਹ, ਲੈ ਜਾਓ ਕੱਪੜਾ, ਦਾਜ ਵੇਲੇ ਸੂਟ ਅੱਧ ਰੇਟਾਂ ਦੇ ਵਿੱਚ ਲਾਤੇ ਆ। ਚਾਹੇ ਰੈੱਡ ਲੈਣਾ, ਚਾਹੇ ਮਹਿਰੂਨ ਲੈਣਾ, ਚਾਹੇ ਵਾਈਨ ਲੈਣਾ, ਜਿਹੜੇ ਮਰਜ਼ੀ ਰੰਗ, ਚਾਹੇ ਯੈਲੋ ਲੈਣਾ, ਓਏ ਜਿੰਨਾ ਵੀ ਇੱਥੇ ਸਟਾਕ ਆ ਸਾਰਾ ਸੇਲ ਦੇ ਵਿੱਚ ਲੈਤਾ ਲਾਤਾ, ਸੇਲ ਦੇ ਵਿੱਚ ਲਾਤਾ। ਓਏ ਭਲੇ ਮਾਨਸੋ ਲੋਕੋ, ਆ ਜਾਓ, ਆ ਜਾਓ।
ਦੇਖੋ ਜੀ Qadian ਦੇ ਵਿੱਚ ਹੋਲਸੇਲ ਰੇਟਾਂ ਤੇ ਕੱਪੜਾ ਦਵਾਂਗੇ। ਇੱਥੇ ਇਦਾਂ ਦੀ ਸ਼ਰਤ ਨਹੀਂ ਵੀ ਤੁਹਾਨੂੰ ਸੈੱਟ ਬਾਏ ਸੈੱਟ ਪੂਰਾ ਲੈਣਾ ਪੈਣਾ। ਭਾਵੇਂ ਸਿੰਗਲ ਸਿੰਗਲ ਸੂਟ ਲੈ ਜਾਓ ਕੱਢ ਕੱਢ ਕੇ, ਭਾਵੇਂ ਦੋ ਦੋ ਸੂਟ ਲੈ ਜਾਓ, ਰੇਟ ਉਹੀ ਲੱਗੂਗਾ ਤੁਹਾਨੂੰ। ਹੋਲਸੇਲ ਰੇਟਾਂ ਦੇ ਕੱਪੜਾ, Matu Shree Dastar, ਬੁੱਟਰ ਰੋਡ, Qadian, ਛੇ ਅਪ੍ਰੈਲ ਤੱਕ ਆ ਜਾਓ, ਵੱਡੇ ਫਾਇਦੇ ਕਰਾਂਗੇ। ਸਾਡੇ ਕੋਲ ਉੱਪਰਲੀ ਵੈਰਾਈਟੀ, ਲਗਜ਼ਰੀ ਵੈਰਾਈਟੀ ਵੀ ਦਵਾਂਗੇ। ਆਹ ਦੇਖੋ, ਬਹੁਤ ਟੌਪ ਦਾ ਕੱਪੜਾ, ਦੁਪੱਟੇ ਦੇ ਵੀ ਬੜਾ ਸੋਹਣਾ ਕੰਮ, ਪਹੁੰਚਿਆਂ ਦੇ ਵੀ ਕੰਮ, ਬਾਹਾਂ ਤੇ ਵੀ ਵਰਕ। ਬਾਜ਼ਾਰ ਦਾ ਰੇਟ ਪੈਂਤੀ ਸੌ ਰੁਪਈਆ, ਅਸੀਂ ਸਿਰਫ ਪੰਦਰਾਂ ਸੌ ਰੁਪਏ ਦੇ ਦੇਣਾ। ਦੁਪੱਟੇ ਵੀ ਖੁੱਲੇ ਡੁੱਲੇ ਦੇਵਾਂਗੇ। ਇਹਦੇ ਵਿੱਚ ਰੰਗ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣੇ ਆ। ਪੰਦਰਾਂ ਪੰਦਰਾਂ ਸੌ ਵਾਲੇ, ਪੱਚੀ ਪੱਚੀ ਸੌ ਵਾਲੇ, ਪੰਜ ਪੰਜ ਹਜ਼ਾਰ ਵਾਲੇ ਸੂਟਾਂ ਦੇ ਵੀ ਲਾਤੀ ਧਮਾਕੇਦਾਰ ਸੇਲ।
ਆਹ ਚੱਕੋ ਪੰਦਰਾਂ ਹਜ਼ਾਰ ਵਾਲਾ ਸੂਟ, ਚੱਕੋ ਪੰਜ ਹਜ਼ਾਰ ਦੇ ਵਿੱਚ। ਪੰਦਰਾਂ ਹਜ਼ਾਰ ਵਾਲਾ ਸੂਟ ਪੰਜ ਹਜ਼ਾਰ ਚ। ਲੋਕੋ ਆ ਲਿਖ ਲਿਖ ਲਾਤਾ, ਲਿਖ ਲਿਖ ਲਾਤਾ, ਲਿਖ ਲਿਖ ਲਾਤਾ। ਆ ਚੱਕੋ, ਟਰੱਕ ਭਰ ਕੇ ਆ ਗਿਆ ਸੌਦਾ, ਜਿੰਨੇ ਮਰਜੀ। ਪੰਜ ਹਜ਼ਾਰ ਦਾ ਪੰਦਰਾਂ ਹਜ਼ਾਰ ਵਾਲਾ ਸੂਟ ਚੱਕੋ ਪੰਜ ਹਜ਼ਾਰ ਦਾ। ਮੈਂ ਕਹਿੰਦਾ Matu Shree Dastar ਇਹ ਕੱਪੜਾ ਨਹੀਂ ਬਣਾਉਂਦੇ, ਸਾਡੇ ਕੋਲ ਮਸ਼ੀਨਾਂ ਨਹੀਂ ਲੱਗੀਆਂ, ਪਰ ਪੂਰੇ ਪੰਜਾਬ 'ਚੋਂ ਜਿੱਥੇ ਕੱਪੜਾ ਬਣਦਾ ਉਦੋਂ ਵੀ ਸਸਤਾ ਦਵਾਂ। ਓਏ।
ਚਾਹੇ ਤੁਸੀਂ ਪੰਜਾਬ 'ਚ ਬੈਠੇ ਹੋ, ਰਾਜਸਥਾਨ 'ਚ ਬੈਠੇ ਹੋ, ਹਰਿਆਣੇ 'ਚ ਬੈਠੇ ਹੋ, ਜੰਮੂ ਕਸ਼ਮੀਰ ਬੈਠੇ ਹੋ, ਸ਼੍ਰੀਨਗਰ ਬੈਠੇ ਹੋ, ਹਿਮਾਚਲ ਪ੍ਰਦੇਸ਼ ਬੈਠੇ ਹੋ, ਸਾਰਿਆਂ ਦੇ ਵੱਡੇ ਫਾਇਦੇ। ਨਵਾਂ ਕੰਮ ਸ਼ੁਰੂ ਕਰਨ ਵਾਲਿਆਂ ਲਈ ਸੁਨਹਿਰੀ ਮੌਕਾ। ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਤਾਂ ਫੋਨ ਕਰ ਸਕਦੇ ਆ।